ਕੇਂਦਰ ਸਰਕਾਰ ਦੀਆਂ ਸਕੀਮਾਂ ਨੂੰ ਲੈ ਕੇ ਭਾਜਪਾ ਵੱਲੋਂ ਸਹਾਇਤਾ ਕੈਂਪ ਲਾਏ ਜਾ ਰਹੇ ਨੇ। ਤਾਂ ਭਾਜਪਾ ਵੱਲੋਂ ਕਈ ਥਾਵਾਂ ਉੱਤੇ ਪ੍ਰਦਰਸ਼ਨ ਨੇ ਜਿਹੜੇ ਕੀਤੇ ਜਾ ਰਹੇ ਨੇ। ਭਾਜਪਾ ਦੇ ਪ੍ਰਦਰਸ਼ਨ ਤੋਂ ਬਾਅਦ ਕੈਬਨਿਟ ਮੰਤਰੀ Lal Chand Kataruchakk ਨੇ ਆ ਭਾਜਪਾ ਉੱਤੇ ਨਿਸ਼ਾਨੇ ਸਾਧੇ ਨੇ। ਉਹਨਾਂ ਆਖਿਆ ਕਿ ਭਾਜਪਾ ਪੰਜਾਬ ਦੇ ਲੋਕਾਂ ਦਾ ਡਾਟਾ ਜਿਹੜਾ ਚੋਰੀ ਕਰਨਾ ਚਾਹੁੰਦੀ ਹੈ, ਪਰ ਆਮ ਆਦਮੀ ਪਾਰਟੀ ਆਪਣੇ ਲੋਕਾਂ ਦਾ ਡਾਟਾ ਚੋਰੀ ਹੋਣ ਨਹੀਂ ਦੇਵੇਗੀ। ਜੇਕਰ ਭਾਜਪਾ ਆਗੂਆਂ ਨੂੰ ਪੰਜਾਬ ਦੀ ਇੰਨੀ ਹੀ ਫਿਕਰ ਹੈ ਤਾਂ ਕੇਂਦਰ ਤੋਂ ਪੰਜਾਬ ਦੇ ਰੁਕੇ ਹੋਏ ਪੈਸੇ ਮੰਗਣ। ਤਾਂ ਸੂਬੇ 'ਚ ਇਸ ਵੇਲੇ ਚੁਣਾਵੀ ਸਾਲ ਚੱਲ ਰਿਹਾ ਹੈ ਅਤੇ ਇਸ ਚੁਣਾਵੀ ਸਾਲ ਦੌਰਾਨ ਸਾਰੀਆਂ ਹੀ ਸਿਆਸੀ ਧਿਰਾਂ ਆਪੋ ਆਪਣੀ ਪਾਰਟੀ ਨੂੰ ਮਜ਼ਬੂਤ ਕਰਨ ਦੇ ਲਈ ਲੋਕਾਂ ਦੇ ਵਿੱਚ ਜਾ ਰਹੀਆਂ ਨੇ ਅਤੇ ਲੋਕਾਂ ਨੂੰ ਆਪਣੇ ਪੱਖੀ ਕਰਨ ਦੇ ਲਈ ਪਾਰਟੀ ਦੀਆਂ ਨੀਤੀਆਂ ਬਾਰੇ ਲੋਕਾਂ ਨੂੰ ਜਾਣੂ ਕਰਵਾਇਆ ਜਾ ਰਿਹਾ ਹੈ। ਅਤੇ ਅਜਿਹਾ ਹੀ ਕੁਝ ਬੀਤੇ ਦਿਨੀ ਪਠਾਨਕੋਟ ਵਿਖੇ ਦੇਖਣ ਨੂੰ ਮਿਲਿਆ, ਜਿੱਥੇ ਭਾਜਪਾ ਵੱਲੋਂ ਕੇਂਦਰ ਦੀਆਂ ਨੀਤੀਆਂ ਬਾਰੇ ਲੋਕਾਂ ਨੂੰ ਜਾਣੂ ਕਰਵਾਉਣ ਦੇ ਲਈ ਆ ਕੈਂਪ ਨੇ ਜਿਹੜੇ ਲਗਵਾਏ ਜਾ ਰਹੇ ਸਨ, ਜਿਸ ਦੇ ਵਿੱਚ ਲੋਕਾਂ ਦੇ ਕੰਮ ਪਿੰਡਾਂ ਦੇ ਵਿੱਚ ਕੈਂਪ ਲਗਵਾ ਕੇ ਹੀ ਆ ਕਰਵਾਏ ਜਾ ਰਹੇ ਸਨ। ਪਰ ਇਸੇ ਦੌਰਾਨ ਪੰਜਾਬ ਪੁਲਿਸ ਵੱਲੋਂ ਭਾਜਪਾ ਦੇ ਸਾਰੇ ਹੀ ਵੱਡੇ ਆਗੂਆਂ ਨੂੰ ਨਜ਼ਰਬੰਦ ਕਰ ਲਿਆ ਗਿਆ, ਜਿਸ ਤੋਂ ਬਾਅਦ ਭਾਜਪਾ ਵੱਲੋਂ ਪ੍ਰਦਰਸ਼ਨ ਨੇ ਜਿਹੜੇ ਆ ਕੀਤੇ ਗਏ। ਭਾਜਪਾ ਵੱਲੋਂ ਕੀਤੇ ਗਏ ਇਸ ਪ੍ਰਦਰਸ਼ਨ ਤੋਂ ਬਾਅਦ ਕੈਬਨਿਟ ਮੰਤਰੀ Lal Chand Kataruchakk ਨੇ ਭਾਜਪਾ ਨੂੰ ਮੋੜਵਾਂ ਜਵਾਬ ਦਿੱਤਾ ਹੈ। ਉਹਨਾਂ ਆਖਿਆ ਕਿ ਭਾਜਪਾ ਪੰਜਾਬ ਦੇ ਲੋਕਾਂ ਦਾ ਡਾਟਾ ਚੋਰੀ ਕਰਨਾ ਚਾਹੁੰਦੀ ਹੈ, ਜੋ ਕਿ ਅਸੀਂ ਨਹੀਂ ਹੋਣ ਦੇਵਾਂਗੇ। ਨਾਲ ਹੀ ਉਹਨਾਂ ਆਖਿਆ ਕਿ ਆਮ ਆਦਮੀ ਪਾਰਟੀ ਆਪਣੇ ਲੋਕਾਂ ਦੇ ਨਾਲ ਖੜੀ ਹੈ ਅਤੇ ਜੇਕਰ ਭਾਜਪਾ ਦੇ ਆਗੂਆਂ ਨੂੰ ਪੰਜਾਬ ਦੇ ਲੋਕਾਂ ਦੀ ਇੰਨੀ ਹੀ ਫਿਕਰ ਹੈ ਤਾਂ ਪੰਜਾਬ ਦੇ ਜੋ ਵੀ ਫੰਡ ਕੇਂਦਰ ਸਰਕਾਰ ਨੇ ਡੱਕੇ ਹੋਏ ਨੇ ਉਹ ਰਿਲੀਜ਼ ਕਰਵਾਉਣ, ਤਾਂ ਜੋ ਪੰਜਾਬ ਦੇ ਲੋਕਾਂ ਦਾ ਭਲਾ ਹੋ ਸਕੇ। ਪਰ ਭਾਜਪਾ ਦੀ ਕਰਨੀ ਅਤੇ ਕਥਨੀ 'ਚ ਜ਼ਮੀਨ ਅਸਮਾਨ ਦਾ ਫਰਕ ਹੈ, ਇਸ ਲਈ ਅਸੀਂ ਪੰਜਾਬ ਦੇ ਲੋਕਾਂ ਦੇ ਨਾਲ ਧੋਖਾ ਨਹੀਂ ਹੋਣ ਦੇਵਾਂਗੇ।
ਕਰਨ ਦੀ ਆਦਤ ਆ, ਉਹ ਆਦਤਾਂ ਤੋਂ ਬਾਜ਼ ਨਹੀਂ ਆ ਰਹੀ। ਅਸੀਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਆ ਕਿ ਇਹ ਜਿਹੜਾ ਕਦੀ ਉਹ ਵੋਟ ਚੋਰੀ ਕਰਦੇ ਆ, ਕਦੀ ਲੋਕਾਂ ਦੇ, ਦੇਖੋ ਪਹਿਲੀ ਗੱਲ ਤੇ ਆ ਵੀ ਪੰਦਰਾਂ ਲੱਖ ਰੁਪਈਆ ਅਜੇ ਤੱਕ ਤੁਸੀਂ ਸਰਕਾਰ ਤੀਜੀ ਟੈਨਿਓਰ ਤੁਹਾਡੀ ਬਣ ਗਈ ਆ, ਉਹ ਤੁਸੀਂ ਦੇ ਕੇ ਲੋਕਾਂ ਨੂੰ ਨਹੀਂ ਦਿੱਤਾ। ਹਰ ਸਾਲ ਦੋ ਕਰੋੜ ਨੌਕਰੀਆਂ ਦੇਣ ਦਾ ਵਾਅਦਾ ਕਰਦੇ ਹੋ ਤਾਂ ਤੁਸੀਂ ਭੱਜੇ ਹੋ। ਸੋ ਅੱਜ ਤੁਸੀਂ ਦੁਬਾਰਾ ਜਿਹੜਾ ਲੋਕਾਂ ਦਾ ਡਾਟਾ ਲੈ ਕੇ, ਮੈਂ ਸਮਝਦਾ ਕਿ ਜਿਹੜਾ ਸੁਪਰੀਮ ਕੋਰਟ ਦੀ ਗਾਈਡਲਾਈਨ ਹੈ, ਇਹ ਉਹਦੀ ਵੀ ਵਾਇਓਲੇਸ਼ਨ ਹੈਗੀ ਆ। ਸੋ ਕਿਸੇ ਵੀ ਤਰ੍ਹਾਂ ਪੰਜਾਬ ਦੇ ਲੋਕਾਂ ਦੇ ਡਾਟੇ ਤੇ ਡਾਕਾ ਨਹੀਂ ਮਾਰ ਦਿੱਤਾ ਜਾਵੇਗਾ। ਤੁਸੀਂ ਸੇਵਾ ਕਰਨੀ ਹੈ ਪੰਜਾਬ ਦੇ ਲੋਕਾਂ ਦੀ, ਅੱਠ ਹਜ਼ਾਰ ਕਰੋੜ ਰੁਪਈਆ ਲੈ ਕੇ ਦਿਓ ਪੰਜਾਬ ਦੇ ਲੋਕਾਂ ਦਾ ਆਰਡੀਐਫ ਦਾ, ਤੁਸੀਂ ਡੱਕ ਕੇ ਬੈਠੇ ਹੋ। ਤੁਸੀਂ ਸਾਡੇ ਇੰਸ਼ੋਰੈਂਸ ਦੇ ਪੈਸੇ ਡੱਕ ਕੇ ਮਤਲਬ ਬੈਠੇ ਹੋ ਹੈਲਥ ਦੇ। ਸੋ ਜਿੱਥੇ ਪੰਜਾਬ ਦਾ ਰਾਈਟ ਬਣਦਾ ਆ, ਉਹ ਪੰਜਾਬ ਨੂੰ ਦਿੱਤਾ ਨਹੀਂ ਜਾ ਰਿਹਾ। ਸੋ ਨਵੀਂ ਕਿਸਮ ਦੀਆਂ ਚੋਰੀਆਂ, ਡਾਕੇ ਮਾਰਨ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, BJP ਨੂੰ ਕਰਨ ਨਹੀਂ ਦਿੱਤਾ ਜਾਵੇਗਾ ਪੰਜਾਬ ਦੇ ਅੰਦਰ।